ਬਠਿੰਡਾ ਦੇ ਡੱਬਵਾਲੀ ਰੋਡ ਤੇ ਦੋ ਪੰਪਾਂ ਦੀ ਲੁੱਟ ਕਰਨ ਵਾਲੇ ਲੁਟੇਰੇ ਪੁਲਿਸ ਨੇ ਕੀਤੇ ਕਾਬੂ। ਇਹਨਾਂ ਦੇ ਕੋਲੋਂ ਅਸਲਾ, ਦੇਸੀ ਕੱਟਾ, ਚਾਰ ਕਾਰਤੂਸ, ਕਿਰਪਾਨ, ਕਾਪਾ ਅਤੇ ਇੱਕ ਕੁਲਹਾੜੀ ਕੀਤੀ ਬਰਾਮਦ। ਪਿਛਲੇ ਦਿਨੀਂ ਬਠਿੰਡਾ ਦੇ ਡੱਬਵਾਲੀ ਰੋਡ ਤੇ ਦੋ ਵੱਖਰੇ ਵੱਖਰੇ ਦਿਨਾਂ ਦੇ ਵਿੱਚ ਦੋ ਪੰਪਾਂ ਦੇ ਉੱਤੇ ਲੁੱਟ ਕੀਤੀ ਗਈ ਸੀ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਦੇ ਲਈ ਇਹ ਇਹਨਾਂ ਵੱਲੋਂ ਨੱਕ 'ਚ ਦਮ ਕੀਤਾ ਹੋਇਆ ਸੀ। ਇਹ ਪੁਲਿਸ ਦੀ ਪਕੜ ਤੋਂ ਕਾਫੀ ਲੰਬੇ ਸਮੇਂ ਤੋਂ ਬਾਹਰ ਸਨ। ਤਾਂ ਹੁਣ ਸੀਆਈਏ 2 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਥਾਣਾ ਸਦਰ ਦੀ ਪੁਲਿਸ ਪਾਰਟੀ ਦੇ ਨਾਲ ਇੱਕ ਸਾਂਝੇ ਆਪਰੇਸ਼ਨ ਕੀਤਾ ਗਿਆ, ਜਿੱਥੇ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੇ ਨੇੜੋਂ ਚਾਰ ਬਦਮਾਸ਼ਾਂ ਨੂੰ ਇੱਕ ਕਾਰ ਦੇ ਵਿੱਚ ਕਾਬੂ ਕੀਤਾ। ਨੇੜੇ ਦੇ ਲੋਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚਾਰ ਕਾਰਤੂਸ ਉਹਨਾਂ ਦੇ ਪਲਾਟ ਦੇ ਵਿੱਚੋਂ ਮਿਲੇ ਹੈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਕਿਰਾਏਦਾਰਾਂ ਨੇ ਦੱਸਿਆ ਕਿ ਇੱਥੇ ਕੁਝ ਕਾਰਤੂਸ ਪਏ ਹੈ, ਤਾਂ ਉਹਨਾਂ ਵੱਲੋਂ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਇਹ ਉਹਨਾਂ ਬਦਮਾਸ਼ਾਂ ਦੇ ਹੀ ਜੋ ਇਹਨਾਂ ਦੇ ਕੋਲੋਂ ਇੱਕ ਦੇਸੀ ਕੱਟਾ ਮਿਲਿਆ ਹੈ, ਇਹ ਉਸੇ ਦੇ ਕਾਰਤੂਸ ਹਨ। ਹੁਣ ਸੀਆਈਏ 2 ਦੀ ਪੁਲਿਸ ਪਾਰਟੀ ਅਤੇ ਆਪਣਾ ਥਾਣਾ ਸਦਰ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਦੀਪ ਸਿੰਘ ਨਗਰ ਦੇ ਨੇੜੋਂ ਇਹਨਾਂ ਬਦਮਾਸ਼ਾਂ ਨੂੰ ਇੱਕ ਕਾਰ ਦੇ ਵਿੱਚ ਕਾਬੂ ਕੀਤਾ ਹੈ। ਇਹ ਜਦ ਪੁਲਿਸ ਤੋਂ ਆਪਣੀ ਕਾਰ ਭਜਾਉਣ ਲੱਗੇ ਤਾਂ ਇਹਨਾਂ ਵੱਲੋਂ ਇਹ ਕਾਰ ਜਾ ਕੇ ਅੱਗੇ ਖੰਭੇ ਦੇ ਵਿੱਚ ਵੱਜ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ। ਉਸ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਆਪਣਾ ਕਰਵਾਇਆ ਗਿਆ। ਇਸ ਚੀਜ਼ ਤੋਂ ਪੁਲਿਸ ਨੂੰ ਪਤਾ ਲੱਗਿਆ ਹੈ ਕਿ ਜਦੋਂ ਇਹਨਾਂ ਨੇ ਉਸ ਪੰਪ ਦੇ ਉੱਤੇ ਲੁੱਟ ਕੀਤੀ ਸੀ ਤਾਂ ਉਸ ਕਾਰ ਦੇ ਉੱਤੇ ਇਹਨਾਂ ਵੱਲੋਂ ਇੱਥੇ ਚਿੱਟੇ ਰੰਗ ਦੀ ਟੇਪ ਲਗਾਈ ਗਈ ਸੀ। ਪੁਲਿਸ ਨੇ ਇਸ ਮਾਮਲੇ ਦੀ ਸਾਰੇ ਦੀ ਟਰੇਸਿੰਗ ਕੀਤੀ ਤੇ ਫਿਰ ਇਸ ਕਾਰ ਦਾ ਪਿੱਛਾ ਕੀਤਾ ਗਿਆ ਅਤੇ ਇਸ ਕਾਰ ਨੂੰ ਹੁਣ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੇ ਨੇੜੋਂ ਜਦੋਂ ਪੁਲਿਸ ਨੇ ਆਪਣਾ ਇਹਨਾਂ ਦਾ ਪਿੱਛਾ ਕੀਤਾ ਤਾਂ ਇਹਨਾਂ ਦੇ ਕੋਲੋਂ ਤੇਜ਼ ਰਫ਼ਤਾਰ ਕਾਰ ਜਿਹੜੀ ਉਹ ਖੰਭੇ ਦੇ ਵਿੱਚ ਜਾ ਵੱਜੀ, ਜਿਸ ਦੇ ਨਾਲ ਇਹ ਚਾਰੇ ਵਿਅਕਤੀ ਪੁਲਿਸ ਵੱਲੋਂ ਕਾਬੂ ਕਰ ਲਏ ਗਏ ਹਨ। ਇਹਨਾਂ ਦੇ ਵਿੱਚ ਇੱਕ ਵਿਅਕਤੀ ਜਦੋਂ ਆਪਣਾ ਕਾਰ ਖੰਭੇ ਦੇ ਵਿੱਚ ਵੱਜਦੀ ਤਾਂ ਇੱਕ ਵਿਅਕਤੀ ਜ਼ਖਮੀ ਹੋ ਜਾਂਦਾ ਹੈ ਅਤੇ ਇਹਨਾਂ ਦੇ ਕੋਲੋਂ ਚਾਰ ਕਾਰਤੂਸ, ਇੱਕ ਦੇਸੀ ਕੱਟਾ, ਇੱਕ ਕੁਲਹਾੜੀ, ਇੱਕ ਕਿਰਪਾਨ ਅਤੇ ਇੱਕ ਕਾਪਾ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ। ਇਸ ਨੂੰ ਦਿਖਾ ਰਹੇ ਹਾਂ, ਇਹ ਜਦ ਇਹਨਾਂ ਵੱਲੋਂ ਆਪਣੀ ਕਾਰ ਖੰਭੇ ਦੇ ਵਿੱਚ ਮਾਰੀ ਹੈ ਤਾਂ ਉਸ ਵੇਲੇ ਇਸ ਆਪਣਾ ਟਾਇਰ ਦਾ ਪਟਾਕਾ ਪੈ ਗਿਆ ਤੇ ਇਹ ਪੁਲਿਸ ਦੀ ਇਹਨਾਂ ਨੂੰ ਮੌਕੇ ਤੇ ਆ ਕੇ ਪੁਲਿਸ ਨੇ ਕਾਬੂ ਕਰ ਲਿਆ, ਕਿਉਂਕਿ ਸੀਆਈਏ 2 ਦੀ ਪੁਲਿਸ ਪਾਰਟੀ ਅਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਇਹਨਾਂ ਦਾ ਪਿੱਛਾ ਕਰ ਰਹੀ ਸੀ। ਜਦ ਇਹਨਾਂ ਨੂੰ ਇਸ ਦਾ ਪਤਾ ਲੱਗਿਆ ਤਾਂ ਇਹਨਾਂ ਵੱਲੋਂ ਆਪਣਾ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਅੱਗੇ ਜਾ ਕੇ ਕਾਰ ਜਿਹੜੀ ਇਹਨਾਂ ਦੇ ਖੰਭੇ ਦੇ ਨਾਲ ਟਕਰਾ ਗਈ, ਜਿਸ ਨੂੰ ਲੈ ਕੇ ਪੁਲਿਸ ਪਾਰਟੀ ਵੱਲੋਂ ਹੁਣ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ, ਇਹਨਾਂ ਵੱਲੋਂ ਬਠਿੰਡਾ ਦੇ ਡੱਬਵਾਲੀ ਰੋਡ ਤੇ ਇੱਕ ਪੰਪ ਦੀ ਆਪਣਾ ਲੁੱਟ ਕੀਤੀ ਸੀ, ਜਿਸ ਦੇ ਵਿੱਚ 10,000 ਰੁਪਏ ਲੁੱਟੇ ਗਏ ਸੀ। ਤੇਜ਼ ਹਥਿਆਰਾਂ ਦੇ ਨਾਲ ਇਹਨਾਂ ਵੱਲੋਂ ਆਪਣਾ ਇਹ ਇਹਨਾਂ ਦੇ ਕੋਲ ਕਾਪੇ ਕਿਰਪਾਨਾਂ ਹਨ ਤੇ ਨਾਲ ਇਹਨਾਂ ਦੇ ਕੋਲ ਇੱਕ ਦੇਸੀ ਕੱਟਾ ਪਿਸਟਲ ਹੈ।
ਜੋ ਇਹਨਾਂ ਵੱਲੋਂ ਇਹ ਇਸ ਪੰਪ ਦੇ ਉੱਤੇ ਲੁੱਟ ਕੀਤੀ ਗਈ ਸੀ। ਇਸੇ ਹੀ ਪੰਪ ਤੇ ਕੁਝ ਦਿਨ ਪਹਿਲਾਂ ਸਿਕਿਉਰਿਟੀ ਗਾਰਡ ਤੋਂ ਰਾਈਫਲ ਖੋਹ ਕੇ ਲੈ ਗਏ ਸੀ। ਉਹ ਐ ਨਹੀਂ ਪਤਾ ਇਹੀ ਆਪਣਾ ਲੁਟੇਰੇ ਹਨ ਜਾਂ ਕੁਝ ਹੋਰ ਹਨ। ਅਤੇ ਕੁਝ ਸਮਾਂ ਪਹਿਲਾਂ ਇਸੇ ਹੀ ਪੰਪ ਦੇ ਉੱਤੋਂ 5 ਲੱਖ ਰੁਪਏ ਦੀ ਲੁੱਟ ਹੋ ਚੁੱਕੀ ਸੀ, ਜੋ ਆਪਣਾ ਸੀਆਈਏ 2 ਦੀ ਪੁਲਿਸ ਪਾਰਟੀ ਵੱਲੋਂ ਉਹਨਾਂ ਵਿਅਕਤੀਆਂ ਨੂੰ ਉਸ ਵੇਲੇ ਕਾਬੂ ਕੀਤਾ ਗਿਆ ਸੀ ਤੇ ਉਹ ਵਿਅਕਤੀ ਸਲਾਖਾਂ ਦੇ ਪਿੱਛੇ ਹਨ। ਤੇ ਹੁਣ ਸੀਆਈਏ 2 ਦੀ ਪੁਲਿਸ ਪਾਰਟੀ ਤੇ ਥਾਣਾ ਸਦਰ ਦੀ ਪੁਲਿਸ ਪਾਰਟੀ ਵੱਲੋਂ ਚਾਰ ਵਿਅਕਤੀ ਨੇ ਜਿਹੜੇ ਉਹ ਹੁਣ ਕਾਬੂ ਕੀਤੇ ਗਏ ਨੇ। ਇਹਨਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਜਿਹੜੀ ਗੱਡੀ ਇਹਨਾਂ ਵੱਲੋਂ ਲੁੱਟ ਵੇਲੇ ਵਰਤੀ ਗਈ ਸੀ, ਉਹ ਆਪਣਾ ਗੱਡੀ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਈ ਗਈ ਹੈ। ਹੁਣ ਤੁਸੀਂ ਇੱਕ ਵਾਰੀ ਇਹ ਆਪਣਾ ਤਸਵੀਰ ਦੇ ਚੰਗੀ ਤਰ੍ਹਾਂ ਦੇਖੋ, ਉਹ ਸਾਹਮਣੇ ਜਿਹੜੀ ਆਪਣਾ ਗੱਡੀ ਜਾ ਰਹੀ ਹੈ, ਉਹਦੇ ਉੱਪਰ ਇੱਕ ਸਟਿੱਕਰ ਲੱਗਿਆ ਹੋਇਆ ਹੈ ਤੇ ਇਹਨਾਂ ਵੱਲੋਂ ਇਹ ਜਿਹੜੇ ਗੱਡੀ ਦੇ ਉੱਤੇ ਕੋਈ ਲੱਗਿਆ ਹੋਇਆ, ਉਹ ਇਹਨਾਂ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਸੀ।
ਤੇ ਕਿਹੜਾ ਮਹੱਲਾ?
ਮੇਰਾ ਨਾਮ ਲਵਦੀਪ ਸ਼ਰਮਾ, ਮਹੱਲਾ ਆਪਾਂ ਬਾਬਾ ਦੀਪ ਸਿੰਘ ਨਗਰ 'ਚ ਖੜੇ ਹਾਂ।
ਕੀ ਘਟਨਾ ਹੋਈ ਹੈ ਕੋਈ ਸਮਾਨ?
ਘਟਨਾ ਇਹ ਹੋਈ ਵੀ ਇੱਥੇ ਕਿਰਾਏਦਾਰ ਰਹਿੰਦੇ ਆ ਮੇਰੇ, ਤੇ ਉਹਨਾਂ ਨੂੰ ਕਿਤੇ ਸਾਹਮਣੇ ਜਿਹੜੇ ਲੇਬਰ ਕੰਮ ਕਰਦੇ ਦੱਸਿਆ ਵੀ ਤੁਹਾਡੇ ਪਲਾਟ 'ਚ ਕੋਈ ਸੁੱਟ ਗਿਆ। ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸ਼ਰਮਾ ਜੀ ਆਓ, ਇੱਥੇ ਕੋਈ ਸਾਡੇ ਸਮਾਨ ਸੁੱਟ ਗਿਆ। ਕਾਰਤੂਸ ਸੀਗੇ, ਚਾਰ ਕਾਰਤੂਸ ਸੀਗੇ। ਤੇ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ, ਉਹ ਕਹਿੰਦੇ ਤੁਸੀਂ ਉੱਥੇ ਪਹੁੰਚੋ ਵੀ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ। ਤੇ ਅੰਦਰ ਮੈਂ ਜਾ ਕੇ ਦੇਖਿਆ ਤਾਂ ਅੰਦਰ ਚਾਰ ਕਾਰਤੂਸ ਪਏ ਸੀ, ਜਿਹੜੇ ਪੁਲਿਸ ਵਾਲੇ ਆ ਕੇ ਰਿਕਵਰ ਕਰਕੇ ਲੈ ਗਏ।
ਕੀ ਪਤਾ ਲੱਗਾ ਉਹ ਕਿਸ ਤਰ੍ਹਾਂ ਦੇ ਸੀ, ਕਿਹੜੀ ਰਫਲ ਦੇ ਸੀ ਜਾਂ ਕੋਈ?
ਨਹੀਂ, ਇਹ ਨਹੀਂ ਪਤਾ, ਲੰਬੇ ਸਾਈਜ਼ 'ਚ ਲੰਬੇ ਸੀਗੇ।
ਕਿੰਨੇ ਕੁ ਲੰਮੇ ਸੀ ਤਕਰੀਬਨ?
ਇਹ ਰਾਮ ਇੰਨਾ ਕੁ ਲੰਬੇ ਹੋਣਗੇ, 3 ਇੰਚ ਦੇ ਕਰੀਬ।
ਤੇ ਹੁਣ ਲੈ ਗਏ ਕਿ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ, ਉਹ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ ਸੀਗੇ?
ਚਾਰ ਸੀਗੇ।
ਕਿੰਨਾ ਟਾਈਮ ਲੱਗਿਆ ਪੁਲਿਸ ਨੂੰ?
ਪੁਲਿਸ ਦਾ ਰਿਸਪੌਂਸ ਥੋੜਾ ਲੇਟ ਡਿਲੇ ਹੈ, ਘੰਟਾ ਕੁ ਪੌਣਾ ਘੰਟਾ ਹੋ ਗਿਆ ਗਿਆ ਨੂੰ। ਮੈਨੂੰ ਐਸੇ ਵੀ ਜਲਦੀ ਆ ਜਾਣਾ ਚਾਹੀਦਾ ਸੀ, ਮੈਂ ਕਿਉਂ ਬਿਜੀ, ਆਪਾਂ ਬਿਜੀ ਆ, ਮੈਂ ਆਪਣੇ ਕੰਮ ਛੱਡ ਕੇ ਆਇਆ ਸੀਗਾ। ਅੱਧਾ ਪੌਣਾ ਘੰਟਾ।
ਦੇਖਿਆ ਜਾਵੇ ਥਾਣਾ ਵੀ ਇੱਥੋਂ ਜੇ ਕਹਿ ਦੇ 2 ਕਿਲੋਮੀਟਰ ਹੈ ਤੇ 2 ਕਿਲੋਮੀਟਰ ਹੀ ਐਸਐਸਪੀ ਦਫ਼ਤਰ।
ਨਹੀਂ, ਰਿਕਵਰੀ ਦਾ ਟਾਈਮ ਲੱਗਾ ਪੁਲਿਸ ਨੂੰ, ਜਦ ਕਿ ਮੇਰੇ ਹਿਸਾਬ ਨਾਲ 5-4 ਮਿੰਟਾਂ 'ਚ ਆ ਜਾਣਾ ਚਾਹੀਦਾ ਸੀਗਾ। ਫਾਸਟ ਰਿਕਵਰੀ ਤਾਂ ਆਪਾਂ 5-4 ਮਿੰਟ ਨੂੰ ਗਿਣਦੇ ਹਾਂ, ਜੇ 25-30 ਮਿੰਟ ਹੋ ਗਏ ਤਾਂ ਉਹਨੂੰ ਫਾਸਟ ਰਿਕਵਰੀ ਨਹੀਂ ਗਿਣ ਸਕਦੇ।